ਮੇਰਾ ਨਾਮ ਸਿਮਰਨਦੀਪ ਕੌਰ ਹੈ। ਅਸੀਂ ਸੁੰਦਰ ਨਗਰ, ਤਿਲਕ ਨਗਰ ਗੁਰਦੁਆਰੇ ਮਤਲਬ ਉੱਥੇ ਦੇ ਸੇਵਾਦਾਰ ਹਾਂ। ਅਸੀਂ ਰੋਜ਼ ਸਵੇਰੇ ਨਿਤਨੇਮ ਕਰਦੇ ਹਾਂ, ਆਉਂਦੇ ਹਾਂ, ਗੁਟਕਾ ਸਾਹਿਬ ਲੈਂਦੇ ਹਾਂ ਅਤੇ ਉੱਥੇ ਤਕਰੀਬਨ ਦੋ ਤਿੰਨ ਘੰਟੇ ਰਹਿੰਦੇ ਹਾਂ। ਸਾਰੀ ਸਾਫ਼ ਸਫਾਈ ਦੇਖਭਾਲ ਕਰਕੇ ਫਿਰ ਘਰ ਨੂੰ ਜਾਈਦਾ। ਸਾਰਾ ਕੁਝ ਤਾਂ ਵਧੀਆ ਚੱਲਦਾ ਸੀ ਅਤੇ ਜਦੋਂ ਦੇ ਪਾਠੀ ਸਾਹਿਬ ਆਏ ਆ, ਉਦੋਂ ਦੇ ਮਤਲਬ ਕਿ ਇੱਕਦਮ ਹੀ ਹਾਲਾਤ ਬਿਲਕੁਲ ਖਰਾਬ ਜਿਹੇ ਹੋ ਗਏ ਆ। ਗੁਰਦੁਆਰੇ ਵੀ ਸੰਗਤ ਵੀ ਬਹੁਤ ਘੱਟ ਗਈ ਹੈ, ਆਉਂਦੇ ਨਹੀਂ ਆ। ਜੇ ਉਹਨਾਂ ਨੂੰ ਕੀਰਤਨ ਵੀ ਨਹੀਂ ਕਰਦੇ, ਨਾ ਹੀ ਕਥਾ ਕਰਦੇ ਆ। ਕਥਾ ਜੇ ਕਰਦੇ ਆ ਤਾਂ ਉਹ ਦੁਨਿਆਵੀ ਗੱਲਾਂ ਕਰਦੇ ਆ। ਅਤੇ ਉਹਨਾਂ ਨੂੰ ਮਤਲਬ ਬੜੀ ਵਾਰ ਸਮਝਾਇਆ ਕਿ ਨਹੀਂ ਬਾਬਾ ਜੀ, ਤੁਸੀਂ ਕੋਈ ਸਾਨੂੰ ਸਾਖੀ ਸੁਣਾਇਆ ਕਰੋ, ਕੋਈ ਜਿੱਦਾਂ ਹੁਕਮਨਾਮਾ ਸਾਹਿਬ ਦੀ ਕਥਾ ਕਰਿਆ ਕਰੋ, ਸਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਦੱਸਿਆ ਕਰੋ ਤਾਂ ਕਿ ਅਸੀਂ ਅੱਗੇ ਵੀ ਆਪਣੇ ਬੱਚਿਆਂ ਨੂੰ ਜਾਂ ਹੋਰ ਵੀ ਬਾਕੀ ਸਮਝਾ ਸਕੀਏ, ਆ ਸਕੀਏ, ਗੁਰੂ ਘਰ ਨਾਲ ਜੁੜ ਸਕੀਏ। ਪਰ ਨਹੀਂ, ਉਹਨਾਂ ਨੇ ਸਗੋਂ ਇਹਦਾ ਵੀ ਵਿਰੋਧ ਕੀਤਾ ਕਿ ਤੁਸੀਂ ਜ਼ਿਆਦਾ ਸਿਆਣੇ ਹੋ ਜਾਂ ਅਸੀਂ ਮਤਲਬ ਮੈਂ ਇੱਦਾਂ ਉੱਦਾਂ, ਮਤਲਬ ਮੈਂ ਬਹੁਤ ਸਿਆਣਾ ਵਾਂ, ਇੱਦਾਂ ਜੋ ਮੈਂ ਬੋਲਦਾ ਮੈਂ ਠੀਕ ਬੋਲਦਾ ਹਾਂ। ਅਤੇ ਇਸ ਕਰਕੇ ਫਿਰ ਉਹਨਾਂ ਨੂੰ ਮਤਲਬ ਕਿ ਪੂਰੀ ਸੰਗਤ ਦੇ ਸੰਗਤ ਨੇ ਕਿਸੇ ਕਿਸੇ ਵੀ ਸੰਗਤ ਦੇ ਮਤਲਬ ਗੱਲ ਨਹੀਂ ਉਹਨਾਂ ਨੇ ਸੁਣੀ ਕਿਸੇ ਦੀ ਅਤੇ ਆਪਣੀਆਂ ਮਤਲਬ ਦੁਨਿਆਵੀ ਗੱਲਾਂ 'ਚ ਹੀ ਰਹੇ ਅਤੇ ਸਗੋਂ ਉਹਦਾ ਵਿਰੋਧ ਹੀ ਕਰਦੇ ਰਹੇ। ਅਤੇ ਅਸੀਂ ਇਸ ਕਰਕੇ ਹੁਣ ਇੱਥੇ ਆਏ ਹਾਂ ਕਿ ਸਾਨੂੰ ਇਹਨਾਂ ਮਤਲਬ ਕੋਈ ਚੰਗਾ ਮਤਲਬ ਪਾਠੀ ਸਿੰਘ ਗ੍ਰੰਥੀ ਮਿਲੇ, ਜੋ ਕਿ ਸਾਨੂੰ ਇਹਨਾਂ ਆਪਣੇ ਸ਼ਿਕਸ਼ਾ ਦੇਵੇ, ਸਾਨੂੰ ਗੁਰੂ ਘਰ ਨਾਲ ਜੋੜੇ ਜਾਂ ਸਾਨੂੰ ਕੀਰਤਨ, ਆਪਣਾ ਪਾਠ ਸਾਰਾ ਮਤਲਬ ਕਿ ਸਾਖੀਆਂ ਵਗੈਰਾ ਜੋ ਵੀ ਅਸੀਂ ਗੁਰੂ ਘਰ ਨਾਲ ਜੁੜੀਏ ਅਤੇ ਅਸੀਂ ਆਈਏ।
ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਸਾਨੂੰ ਬਹੁਤ ਆਸ਼ਵਾਸਨ ਮਿਲਿਆ, ਸਾਨੂੰ ਕਿ ਮਤਲਬ ਕਿਹਾ ਉਹਨਾਂ ਨੇ ਕਿ ਤੁਹਾਡਾ ਪੂਰਾ ਸਾਥ ਦੇਵਾਂਗੇ ਅਤੇ ਇਹਨਾਂ ਨੂੰ ਮਤਲਬ ਇੱਥੋਂ ਕੱਢਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਧੰਨਵਾਦ ਹੈਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਵਿੰਦਰ ਸਿੰਘ ਖਾਲਸਾ, ਆਲ ਇੰਡੀਆ ਸਿੱਖ ਸਤਿਕਾਰ ਕਮੇਟੀ। ਗੁਰੂ ਘਰ ਤਿਲਕ ਨਗਰ, ਸੁੰਦਰ ਨਗਰ ਦੇ ਵਿੱਚ ਇੱਕ ਗ੍ਰੰਥੀ ਸਿੰਘ ਵੱਲੋਂ ਬਹੁਤ ਹੀ ਮਾੜੀ ਹਰਕਤ ਕੀਤੀ ਗਈ। ਕਮੇਟੀ ਨੂੰ ਤੇ ਗੁਰੂ ਘਰ ਨੂੰ ਬਦਨਾਮ ਕਰਨ ਵਾਸਤੇ ਇੱਕ ਵੀਡੀਓ ਪਾਈ ਗਈ, ਜਿਹੜੀ ਕਿ ਬਹੁਤ ਹੀ ਨਿੰਦਕਯੋਗ ਆ। ਉਸ ਸੰਬੰਧ ਵਿੱਚ ਜਦੋਂ ਆ ਕੇ ਉੱਥੋਂ ਦਾ ਮਾਹੌਲ ਚਾਲ ਦੇਖਿਆ, ਉੱਥੋਂ ਦੇ ਪ੍ਰਬੰਧਕਾਂ ਨਾਲ ਗੱਲ ਕੀਤੀ, ਤਕਰੀਬਨ ਬੜੇ ਗੁਰੂ ਘਰਾਂ 'ਚ ਸੇਵਾ ਕੀਤੀਆਂ, ਦੇਖਿਆ ਵੀ ਉੱਥੋਂ ਦਾ ਹਾਲ ਚਾਲ, ਪਰ ਕਈ ਜਿੱਦਾਂ ਕਹਿ ਲਓ ਗ੍ਰੰਥੀ ਸਿੰਘਾਂ ਨੂੰ ਕੋਈ ਅੱਠ ਦਿੰਦਾ, ਕੋਈ ਦਸ ਦਿੰਦਾ, ਇਹਨੂੰ ਬਾਰਾਂ ਹਜ਼ਾਰ ਰੁਪਈਆ ਸਰਬਜੀਤ ਨੂੰ ਤਨਖਾਹ ਦੇ ਰਹੇ ਸੀ ਹਰ ਮਹੀਨੇ। ਰਿਹਾਇਸ਼ ਵਧੀਆ, ਏਸੀ ਲੱਗਾ, ਹਰ ਚੀਜ਼ ਦੀ ਫੈਸਿਲਿਟੀ ਇਹਨੂੰ ਮਿਲ ਰਹੀ ਸੀ। ਔਰ ਫਿਰ ਵੀ ਪਤਾ ਨਹੀਂ ਰੱਬ ਜਾਣੇ ਉਹਦੇ ਮਨ 'ਚ ਕਿਹੜੀ ਮਨਸ਼ਾ ਸੀ। ਔਰ ਜਦੋਂ ਪਤਾ ਕੀਤਾ, ਦੋ ਤਿੰਨ ਗੁਰੂ ਘਰਾਂ 'ਚੋਂ ਉਹਨੂੰ ਕੱਢਿਆ ਗਿਆ ਧੱਕੇ ਮਾਰ ਕੇ। ਇੱਕ ਤੇ ਹੁੰਦਾ ਨਾ ਤਨਖਾਹ ਦੇ ਕੇ ਗ੍ਰੰਥੀ ਨੂੰ ਹੱਥ ਜੋੜ ਤੇ, ਉਹਨੂੰ ਦੋ ਤਿੰਨ ਘਰ ਗੁਰੂ ਘਰਾਂ ਚੋਂ ਧੱਕੇ ਮਾਰ ਕੇ ਕੱਢਿਆ ਗਿਆ ਔਰ ਉਹਦੀ ਮਨਸ਼ਾ ਸੀ ਕਿ ਮੈਂ ਇੱਥੇ ਰਵਾਂਗਾ, ਮੈਨੂੰ ਕੋਈ ਕੱਢ ਨਹੀਂ ਸਕਦਾ, ਜਾਂ ਤਾਂ ਮੈਨੂੰ ਲੱਖ ਦੋ ਲੱਖ ਰੁਪਈਆ ਦਿਓ ਤੇ ਜਾਂ ਮੈਨੂੰ ਪੱਕੇ ਰਹਿਣ ਦਿਓ। ਸੋ ਉਹੀ ਮਨਸ਼ਾ ਉਹਨੇ ਇਸ ਗੁਰੂ ਘਰ 'ਚ ਰੱਖੀ ਆ ਕੇ। ਜਿੱਦਣ ਉਹਦਾ ਜਾਣ ਦਾ ਦਿਨ ਸੀ ਅਖੀਰਲਾ, ਉਹਨੇ ਅੰਮ੍ਰਿਤ ਵੇਲੇ ਉੱਠ ਕੇ ਜਿਸ ਜਗ੍ਹਾ ਤੇ ਗੁਰੂ ਸਾਹਿਬ ਦੀਆਂ ਪੋਥੀਆਂ ਪਈਆਂ ਸੀ ਉਹਨਾਂ ਉੱਪਰ ਮਿੱਟੀ ਪਾ ਕੇ ਤੇ ਲਾਈਵ ਹੋ ਕੇ ਇੱਕ ਵੀਡੀਓ ਵਾਇਰਲ ਕਰ ਦਿੱਤੀ। ਉਹ ਵੀਡੀਓ ਦੇ ਸੰਬੰਧ ਵਿੱਚ ਜਦੋਂ ਆ ਕੇ ਪੁੱਛ ਪੜਤਾਲ ਸਾਰੀ ਘੋਖ ਕੀਤੀ, ਉਹਦੇ 'ਚ ਗ੍ਰੰਥੀ ਸਿੰਘ ਦੋਸ਼ੀ ਪਾਇਆ ਗਿਆ ਜੀ।
ਕੀ ਪਹਿਲਾਂ
ਤੁਸੀਂ ਪਹੁੰਚੇ ਹੋ ਅਕਾਲ ਤਖ਼ਤ ਸਾਹਿਬ?
ਮੈਂ ਗ੍ਰੰਥੀ ਸਿੰਘ ਦਾ ਪੂਰਾ ਚਿੱਠਾ ਕਢਾ ਕੇ ਜਿਹੜੇ ਜਿਹੜੇ ਗੁਰੂ ਘਰਾਂ ਚੋਂ ਸੇਵਾ ਕਰਦਾ ਰਿਹਾ, ਕਿੱਥੋਂ ਕਿੱਥੋਂ ਇਹਨੇ ਕਿਹੜੇ ਕਿਹੜੇ ਮਾੜੇ ਕਰਮ ਕੀਤੇ ਆ, ਪੂਰਾ ਵੇਰਵਾ ਲੈ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਜੀ। ਤੇ ਮੈਨੂੰ ਪੂਰਾ ਭਰੋਸਾ ਆ, ਮੈਨੂੰ ਅਕਾਲ ਤਖਤ ਸਾਹਿਬ ਤੋਂ ਪੂਰਾ ਇਨਸਾਫ ਮਿਲੇਗਾ।
ਕੀ ਆਸ਼ਵਾਸਨ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਮੈਨੂੰ ਸਰਦਾਰ ਬਗੀਚਾ ਸਿੰਘ ਨੇ ਭਰੋਸਾ ਦਿੱਤਾ ਜੀ, ਅਸੀਂ ਆਪਣੀ ਟੀਮ ਭੇਜ ਕੇ ਪੂਰੀ ਪੜਤਾਲ ਕਰਾਂਗੇ, ਜਿਹੜਾ ਦੋਸ਼ੀ ਪਾਇਆ ਜਾਏਗਾ ਉਹਦੇ ਤੇ ਬਣਦੀ ਕਾਰਵਾਈ ਕਰਾਂਗੇ। ਅੱਜ ਪੂਰੀ ਕਮੇਟੀ ਆਈ ਹੈ ਉਸ ਗੁਰੂ ਘਰ ਦੀ, ਸੰਗਤ ਵੀ ਨਾਲ ਆਈ ਹੈ ਜੀ। ਔਰ ਉਸ ਗੁਰੂ ਘਰ ਦੇ ਵਿੱਚ ਤਕਰੀਬਨ ਤੀਹ ਪੈਂਤੀ ਬੀਬੀਆਂ ਐਸੀਆਂ ਜਿਹੜੀਆਂ ਡੇਲੀ ਆ ਕੇ ਨਿਤਨੇਮ ਕਰਦੀਆਂ। ਜਿਸ ਜਗ੍ਹਾ ਤੇ ਪੋਥੀਆਂ ਪਈਆਂ ਸੀ ਗੁਰੂ ਸਾਹਿਬ ਦੀਆਂ, ਉੱਥੇ ਗੁਟਕੇ ਸਾਹਿਬ ਵੀ ਪਏ ਆ। ਉੱਥੋਂ ਬੀਬੀਆਂ ਗੁਟਕਾ ਸਾਹਿਬ ਲੈ ਕੇ ਡੇਲੀ ਨਿਤਨੇਮ ਕਰਦੀਆਂ ਆ। ਔਰ ਇੱਕ ਮਹੀਨਾ ਗ੍ਰੰਥੀ ਸਿੰਘ ਨੂੰ ਸੇਵਾ ਕਰਦੇ ਹੋ ਗਏ ਸੀ, ਇਹਨੂੰ ਉਸੇ ਦਿਨ ਹੀ ਉਹ ਪੋਥੀਆਂ ਦੇ ਉੱਪਰ ਮਿੱਟੀ ਕਿੱਦਾਂ ਨਜ਼ਰ ਆ ਗਈ? ਮੈਂ ਤੇ ਇਸ ਗੱਲ ਦਾ ਪੁੱਛਣਾ ਚਾਹੁੰਦਾ, ਜਾਣ ਦੇ ਸਮੇਂ ਤੈਨੂੰ ਮਿੱਟੀ ਨਜ਼ਰ ਆਈ?
ਕੀ ਲੱਗਦਾ ਨਹੀਂ ਗ੍ਰੰਥੀ ਸਿੰਘਾਂ ਨੂੰ ਰੱਖਣ ਤੋਂ ਪਹਿਲਾਂ ਪ੍ਰੋਪਰ ਛਾਣਬੀਣ ਕਰਨੀ ਜ਼ਰੂਰੀ ਹੁੰਦੀ ਹੈ?
ਬਾਬਾ ਜੀ, ਇਸੇ ਕਰਕੇ ਮੈਂ ਇਹਨਾਂ ਨੂੰ ਵੀ ਤਾੜਨਾ ਕੀਤੀ ਹੈ ਔਰ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦਾ, ਸਾਰੇ ਗੁਰੂ ਘਰਾਂ ਦੇ ਵਿੱਚ ਜਦੋਂ ਤੁਸੀਂ ਗ੍ਰੰਥੀ ਸਿੰਘ ਨੂੰ ਲੈ ਕੇ ਆਉਂਦੇ ਹੋ, ਉਹਦੀ ਪੂਰੀ ਪੁੱਛ ਪੜਤਾਲ ਕੀਤੀ ਜਾਵੇ ਬਕਾਇਦਾ, ਉਹਦਾ ਨਿਤਨੇਮ ਦਾ ਹੋਣਾ ਚਾਹੀਦਾ। ਹਾਂਜੀ, ਇੱਕ।
ਧੰਨਵਾਦ।